ਕੀ ਗੱਲ ਬਾਪੂ, ਅੱਜ ਕੁਵੇੜਾ ਕਰਤਾ? ਬਾਪੂ, ਕੀ ਹੋਇਆ? ਬੋਲਦਾ ਨਹੀਂ ਤੂੰ ਕੁਝ?
ਉਹ ਅੱਜ ਗੱਜਣ ਸਿੰਘ ਦੇ ਘਰ ਗਿਆ ਸੀ। ਉਹਨਾਂ ਨੇ ਵਿਆਹ ਦੇ ਵੀਹ ਨਵੇਂ ਜੋੜੇ ਬਣਾਉਣ ਲਈ ਕਿਹਾ।
ਇਹ ਤਾਂ ਚੰਗੀ ਗੱਲ ਹੈ।
ਬਈ ਉਹ ਤਾਂ ਰੱਬ ਦਾ ਸ਼ੁਕਰ ਹੈ, ਕੋਈ ਕੰਮ ਤਾਂ ਮਿਲਿਆ। ਪਰ ਉਹਨਾਂ ਨੇ ਪੈਸੇ ਹੀ ਬਹੁਤ ਥੋੜੇ ਦਿੱਤੇ ਨੇ ਸਾਈ ਦੇ। ਇੰਨੇ ਨਾਲ ਸਮਾਨ ਕਿਵੇਂ ਆਊਗਾ, ਜੋੜੇ ਕਿਵੇਂ ਬਣਨਗੇ? ਤੇ ਉਤੋਂ ਬਾਣੀਏ ਨੇ ਅੱਗੇ ਤੋਂ ਰਾਸ਼ਨ ਵੀ ਉਧਾਰ ਦੇਣਾ ਬੰਦ ਕਰ ਦਿੱਤਾ।
ਕੋਈ ਗੱਲ ਨਹੀਂ, ਤੂੰ ਏਦਾਂ ਕਰ ਕਿ ਤੂੰ ਹੱਥ ਮੂੰਹ ਧੋ ਤੇ ਮੈਂ ਰੋਟੀ ਲਿਆਉਣੀ ਆ। ਤੇ ਰਹੀ ਗੱਲ ਜੋੜਿਆਂ ਦੀ, ਤੇ ਉਹ ਆਪਾਂ ਰਲ ਮਿਲ ਕੇ ਬਣਾ ਲਾਂਗੇ। ਮੈਂ ਰੋਟੀ ਲਿਆਈ।
ਕਿਵੇਂ ਹੋਊਗਾ ਇਹਨਾਂ ਪੈਸਿਆਂ 'ਚ?
ਸਦਾ ਆਪਦੇ ਹੀ ਦੁੱਖੜੇ ਸੁਣਾਉਂਦਾ ਰਹਿਣਾ, ਕਦੇ ਕਿਸੇ ਹੋਰ ਬਾਰੇ ਵੀ ਸੋਚਿਆ? ਕਦੇ ਆਪਦੇ ਹੱਥਾਂ ਨਾਲ ਮੈਨੂੰ ਕੋਈ ਸੂਟ ਲਿਆ ਕੇ ਦਿੱਤਾ? ਜਦੋਂ ਕਹਿ ਦੋ ਪੈਸੇ ਹੈ ਨਹੀਂ, ਪੈਸੇ ਹੈ ਨਹੀਂ। ਮੈਂ ਸਦਾ ਹੀ ਆਪਦੇ ਪੇਕਿਆਂ ਤੋਂ ਲਿਆ ਕੇ ਕੱਪੜੇ ਪਾਉਣੀ ਹੈ।
ਕਿਉਂ ਤਾਨੇ ਮਾਰਦੀ ਐ? ਘਰ ਦਾ ਖਰਚਾ ਤਾਂ ਤੁਰਦਾ ਨਹੀਂ, ਕਿਤੋਂ ਚਾਰ ਪੈਸੇ ਆਉਂਦੇ ਐ, ਉਹਦਾ ਵਿਆਜ ਮੋੜ ਦਿੰਨਾ।
ਘਰੇ ਜਵਾਨ ਜਹਾਨ ਧੀ ਬੈਠੀ ਏ, ਸ਼ਰੀਕ ਮੇਰੇ ਸਿਰ ਤੇ ਖੜੇ ਆ, ਅਖੇ ਕੁੜੀ ਘਰੇ ਕਿਉਂ ਬਿਠਾਈ ਏ?
ਸ਼ਰੀਕਾਂ ਦਾ ਤਾਂ ਕੰਮ ਹੀ ਗੱਲਾਂ ਬਣਾਉਣਾ ਹੈ। ਮੈਂ ਸ਼ਰੀਕਾਂ ਤੋਂ ਕੀ ਲੈਣਾ? ਲਿਆ ਆ ਰੋਟੀ ਫੜਾ।
ਬਾਪੂ, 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 ਰੋਟੀ ਖਾ ਲਾ।
ਹੈਂ ਹੈਂ ਹੈਂ?
ਕੀ ਸੋਚੀ ਪਿਆ? ਹਲਾ।
ਸਰੀਰ 'ਚ ਬਹੁਤ ਕਮਜ਼ੋਰੀ ਹੈ।
ਆ ਮੇਰੀ ਖੰਘ ਤਾਂ ਹਟਦੀ ਨਹੀਂ।
ਮੈਂ ਆ ਦਵਾਈ ਦਿੰਨਾ, ਦੋ ਤਿੰਨ ਦਿਨ ਹੋਰ ਦੇਖ ਲੈ। ਜੇ ਨਾ ਹਟੀ ਤਾਂ ਸ਼ਹਿਰ ਜਾ ਕੇ ਬੜੇ ਹਸਪਤਾਲ 'ਚ ਦਿਖਾ ਲਈ। ਮੈਨੂੰ ਲੱਗਦਾ ਕੋਈ ਹੋਰ ਗੱਲ ਹੈ, ਤੂੰ ਸ਼ਹਿਰ ਜਾ ਕੇ ਹਸਪਤਾਲ ਦਿਖਾ।